ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਵਿੱਚ ਆਮ ਆਦਮੀ ਪਾਰਟੀ ਦੇ ਸੈਂਟਰ ਹਲਕੇ ਤੋਂ ਐਮਐਲਏ ਅਮਨ ਅਰੋੜਾ ਜੀ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਪ੍ਰੋਗਰਾਮ ਉਹਨਾਂ ਵੱਲੋਂ ਆਪਣੇ ਦਫ਼ਤਰ ਦੀ ਮਾਰਕੀਟ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਵੈਸਟ ਹਲਕੇ ਤੋਂ ਐਮਐਲਏ ਸੀਤਲ ਅਗੋਲ ਜੀ, ਮੈਡਮ ਰਜਿੰਦਰ ਕੌਰ ਜੀ ਥਿਆੜਾ ਜੀ, ਜਲੰਧਰ ਤੋਂ ਐਮਪੀ ਸਤੀਸ਼ ਕੁਮਾਰ ਰਿੰਕੂ ਜੀ, ਚੇਅਰਮੈਨ ਅੰਮ੍ਰਿਤਪਾਲ ਸਿੰਘ ਜੀ, ਚੇਅਰਮੈਨ ਮੰਗਲ ਸਿੰਘ ਜੀ ਅਤੇ ਹੋਰ ਆਮ ਆਦਮੀ ਪਾਰਟੀ ਦੇ ਸੱਦੇ ਪਹੁੰਚੇ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਤੋਂ।
जब आएगा सोच नजारा। सब पे वो खाटू वाला जब आएगा, सोच नजारा क्या होगा शहर हमारा।
ਜੈ ਸ਼੍ਰੀ ਰਾਮ। ਮੈਂ ਜੋਗਿੰਦਰਪਾਲ ਸ਼ਰਮਾ, ਆਮ ਆਦਮੀ ਪਾਰਟੀ ਜਲੰਧਰ ਨਾਰਥ ਤੋਂ। ਅੱਜ ਜੋ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਦਾ ਮੰਦਿਰ ਦਾ ਉਦਘਾਟਨ ਹੋ ਰਿਹਾ, ਸਾਰਾ ਹਿੰਦੁਸਤਾਨ ਅੱਜ ਰਾਮ ਦੇ ਨਾਮ ਦੇ ਵਿੱਚ ਰੰਗਿਆ ਪਿਆ ਵਾ। ਮੈਂ ਗੱਲ ਕਰਾਂ ਜਲੰਧਰ ਦੀ, ਜਲੰਧਰ ਦੇ ਵਿੱਚ ਸਾਰਾ ਸ਼ਹਿਰ ਹੀ ਸਾਫ਼ ਸੁਥਰਾ ਕਰ ਦਿੱਤਾ ਔਰ ਜਗ੍ਹਾ ਜਗ੍ਹਾ ਕੀਰਤਨ ਹੋ ਰਹੇ ਆ, ਜਗ੍ਹਾ ਜਗ੍ਹਾ ਝੰਡੇ ਲੱਗੇ ਹੋਏ ਆ। ਤੇ ਖੈਰ ਮੈਂ ਮਾੜਾ ਤੇ ਨਾ ਕਹਾਂ, ਪਰ ਜੋ ਅਸਲੀ ਦੀਵਾਲੀ ਸੀ, ਇਹ ਦੀਵਾਲੀ ਜਿਹੜੀ ਆ ਉਹਦੇ ਨਾਲੋਂ ਵੀ ਹੋਰ ਚਾਰ ਚੰਦ ਲਾ ਕੇ ਨਵੇਂ ਤਰੀਕੇ ਨਾਲ ਆਈ ਆ। ਸੋ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਆਮ ਆਦਮੀ ਪਾਰਟੀ ਵੱਲੋਂ ਮੁਬਾਰਕ ਦਿੰਦਾ ਹਾਂ ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਿਨ ਰਾਤ ਚੜ੍ਹਦੀ ਕਲਾ 'ਚ ਰਹਿਣ ਔਰ ਸ਼੍ਰੀ ਰਾਮ ਜੀ ਦਾ ਉਹਨਾਂ ਦੇ ਉੱਪਰ ਹੱਥ ਰਵੇ। ਬਹੁਤ ਵਧੀਆ ਨਜ਼ਾਰਾ ਦੇਖਣ ਨੂੰ ਮਿਲਿਆ ਔਰ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹਾਂ ਕਿ ਜਿਨ੍ਹਾਂ ਨੇ ਆਪਣੇ ਸਮੇਂ-ਸਮੇਂ ਦੇ ਨਾਲ ਆਪਣਾ ਚੈਨਲ ਚਲਾ ਕੇ, ਲੋਕਾਂ ਦੀਆਂ ਬਾਈਟਾਂ ਲੈ ਕੇ ਇਸ ਰਾਮ ਦੇ ਦਿਹਾੜੇ ਨੂੰ ਹੋਰ ਵੀ ਵਧੀਆ ਬਣਾਤਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਦੇ ਵਿੱਚ ਜੋ ਅੱਜ ਪੂਰੇ ਵਿਸ਼ਵ ਦੇ ਵਿੱਚ ਭਗਵਾਨ ਰਾਮ ਦੀ ਮਹਿਮਾ ਦਾ ਗੁਣਗਾਨ ਹੋ ਰਿਹਾ, ਉਸ ਉਪਲਕਸ਼ ਦੇ ਵਿੱਚ ਹੀ ਅੱਜ ਆਮ ਆਦਮੀ ਪਾਰਟੀ ਸੈਂਟਰ ਹਲਕੇ ਜਲੰਧਰ ਰਮਨ ਅਰੋੜਾ, ਮੈਂ ਆਪਣੇ ਪਰਿਵਾਰ ਵੱਲੋਂ ਸਾਰੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਭੂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਸਾਡਾ ਸਮਾਜ ਇਕੱਠਾ ਰਵੇ, ਖੁਸ਼ ਰਵੇ, ਖੁਸ਼ਹਾਲ ਰਵੇ, ਤੰਦਰੁਸਤ ਰਵੇ। ਇਹੀ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਬੇਨਤੀ ਹੈ। ਜੈ ਸ਼੍ਰੀ ਰਾਮ।